ਚੱਕਾਂਗੇ ਆਪਾਂ ਕੋਈ ਨਾ ਕੋਈ। ਬਾਕੀ ਛੱਡਣਾ ਨਹੀਂ ਕੁਝ ਵੀ, ਸਾਰਾ ਕੱਲੋ ਕੱਲਾ ਦਾਣਾ ਖਾ ਕੇ ਜਾਊਂਗਾ, ਚਾਹੇ ਘੰਟਾ ਲੱਗ ਜੇ।
मारो मुझे, मारो मारो मुझे मारो।
ਸਿੱਧੀ ਗੱਲ ਹੈ, ਤੁਹਾਨੂੰ ਪਤਾ ਸੱਬਲ ਗਏ ਗਏ, ਇਹ ਵੀ ਫਾਰਮੈਲਿਟੀ ਕਰ ਲੈਂਦੇ ਆ, ਸਾਰੇ ਕਰਦੇ ਨੇ ਮੂੰਹ ਜਿਹਾ। ਦਿਲ ਪਾਣੀ ਵਾਂਗੂ ਸਾਫ਼, ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ, ਮੇਰਾ ਪਿੰਡ ਚੋਟੀਆਂ। ਤਾਂ ਹਾਂਜੀ ਮਿੱਤਰੋ, welcome back. ਆਪਾਂ ਚੱਲੇ ਇੰਟਰਨੈਸ਼ਨਲ ਟ੍ਰਿਪ ਤੇ, ਐਂਡ ਤੱਕ ਬਣੇ ਰਹੀਓ ਵੀਡੀਓ 'ਚ, ਸਵਾਦ ਆਊਗਾ ਪੂਰਾ। ਪਹੁੰਚ ਗਏ ਸੀ ਏਅਰਪੋਰਟ ਤੇ ਤੇ ਆਪਣਾ ਮਿੱਤਰਾਂ ਨਾਲ ਖਾਸ ਉੱਤਰ ਪ੍ਰਦੇਸ਼ ਤੋਂ ਹੈ ਤੇ ਆਪਾਂ ਚੱਲੇ ਹਾਂ ਦੋਏ ਜਣੇ ਥਾਈਲੈਂਡ। ਤੇ ਆਪਣੇ ਮਿੱਤਰ ਆਪਾਂ ਨੂੰ ਮਿਲ ਗਿਆ, ਦਸ ਪੰਦਰਾਂ ਮਿੰਟ ਵੇਟ ਕੀਤੀ, ਉਸ ਤੋਂ ਬਾਅਦ ਆਪਾਂ ਨੂੰ ਮਿਲ ਗਿਆ ਫਾਈਨਲੀ। ਤੇ ਫੋਨ ਫੋਨ ਕੀਤੇ, ਉਸ ਤੋਂ ਬਾਅਦ ਆਇਆ ਬਾਈ। ਅਸੀਂ ਨੀਚੇ ਹੀ ਵੇਟ ਕੀਤੀ ਸੀ ਤੇ ਫਾਈਨਲੀ ਆਪਾਂ ਨੂੰ ਮਿਲ ਗਿਆ ਤੇ ਆਪਾਂ ਹੁਣ ਚੱਲੇ ਹਾਂ ਬੋਰਡਿੰਗ ਲਈ। ਬਾਬੇ ਬੜੀ ਮੁਸ਼ਕਲ ਨਾਲ ਹੋਇਆ ਸਾਰਾ ਕੰਮ, ਲੇਟ ਹੋ ਗਏ ਸੀ ਅਸੀਂ, ਲਾਸਟ ਪੈਸੇਂਜਰਾਂ ਦੋਨੋਂ, ਤੇ ਮਿਸ ਹੋ ਜਾਣੀ ਸੀ ਫਲਾਈਟ ਜੇ ਪੰਜ ਸੱਤ ਮਿੰਟ ਹੋਰ ਲੇਟ ਹੁੰਦੇ। ਤੇ ਮਸਾਂ ਕਰਕੇ ਪਹੁੰਚੇ ਹਾਂ। ਕਿਉਂ ਬਾਈ, ਪਹਿਲਾਂ ਕੁਝ ਦੱਸਿਆ ਨਹੀਂ ਹੈਗਾ ਸਾਨੂੰ ਤੇ ਹੁਣ ਪਹੁੰਚੇ ਹਾਂ ਮਸਾਂ ਜਾ ਕੇ। ਕਿੱਧਰ ਉਹ ਹੀ ਪਹੁੰਚ ਗਏ ਹਾਂ, ਇਹਦੇ ਕਰਕੇ ਇਹ ਸੀਗਾ ਸਿਸਟਮ ਸਾਰਾ। ਕੋਈ ਮਿੱਤਰੋ, ਆ ਗਏ ਆਪਾਂ, ਪਰ ਆਪਾਂ ਨੂੰ ਪਤਾ ਨਹੀਂ ਸੀਟ ਸੂਟ ਕਿੱਥੇ ਹੈ। ਜੇ ਵਿੰਡੋ ਵਾਲੀ ਮਿਲ ਜੇ ਤਾਂ ਬੈਟਰ ਹੈ। ਚਲੋ ਦੇਖਦੇ ਹਾਂ, ਪਹਿਲੀ ਵਾਰ ਆਏ ਹਾਂ, ਕੀ ਬਣਦਾ ਕੀ ਨਾ। ਆਏ ਮਿੱਤਰੋ, ਬਹਿ ਗਏ ਪਾ ਜਹਾਜ਼ 'ਚ। ਗੇਅਰ ਗੂਰ ਜੇ ਪਾਈ ਜਾਂਦਾ, ਰੇਸਾਂ ਜਿਹਾ ਦੇਈ ਜਾਂਦਾ, ਪਰ ਪਤਾ ਨਹੀਂ ਕਦੋਂ ਸਟਾਰਟ ਕਰੂਗਾ। ਦੇਖਦੇ ਹਾਂ, ਇੱਧਰ ਵੀਡੀਓ ਚੱਲ ਰਹੀ ਹੈ।
Check out the safety card for these tips and more.
ਆ ਬੈਠਾ ਆਪਣਾ ਮਿੱਤਰ, ਆਪਣਾ Cameraman ਅਗਲੀ ਸੀਟ ਤੇ ਬੈਠਾ।
Flight is our promise to you. Always around to guide you through with warmth and hospitality day and
ਦੇਖਦੇ ਹਾਂ ਕਦੋਂ ਕਢਾਊ, ਹਾਲ ਤੱਕ ਤਾਂ ਰੇਸਾਂ ਹੀ ਦੇਈ ਜਾਂਦਾ।
Sri Lankan Airlines. Enjoy your flight.
ਬਹੁਤ ਡਰ ਜਿਹਾ ਲੱਗੀ ਜਾਂਦਾ। ਆਪਦੇ ਹੈੱਡਫੋਨ ਕੱਢਤੇ ਮੈਂ ਬਾਅਦ ਚੋਂ, ਮੈਂ ਫੜਾ ਗਈ ਹੈੱਡਫੋਨ। ਉਸ ਤੋਂ ਬਾਅਦ ਲਾ ਕੇ ਆਪਾਂ ਮੂਵੀ ਮਾਵੀ ਦੇਖ ਲਾਂਗੇ। ਹਿੰਦੀ ਪੰਜਾਬੀ ਹੈ ਨਹੀਂ ਇੱਥੇ, ਬਾਕੀ ਦੇਖਦੇ ਹਾਂ, ਹਿੰਦੀ ਦੇਖ ਲਾਂਗੇ ਜੇ ਦੇਖ ਸਕਦੇ ਹਾਂ ਤਾਂ ਮਾੜੀ ਮੋਟੀ। ਬਾਹਰੇ ਕੁਛ ਵੀ ਨਹੀਂ ਦਿਖ ਰਿਹਾ ਜਮਾਂ ਵੀ, ਬਾਹਰੇ ਕੁਛ ਨਹੀਂ ਦਿਖ ਰਿਹਾ। ਤੇ ਮੇਰੇ ਨਾਲ ਬਾਕੀ ਬੈਠੇ ਹੈੱਡਫੋਨ ਆਪਣੇ ਉਤਾਰਤੇ ਨੇ। ਬਾਹਰ ਟਾਈਮ ਹੋ ਗਿਆ ਸੀਗਾ ਫਿਲਮ ਦੇਖਦੇ ਨਾ। ਤੇ ਮਤਲਬ ਫਸਟ ਟਾਈਮ ਐਕਸਪੀਰੀਅੰਸ, ਥੋੜ੍ਹਾ ਜਿਹਾ ਡਰ ਜਿਹਾ ਲੱਗ ਰਿਹਾ। ਡਰ ਨਹੀਂ, ਮਤਲਬ ਮੈਨੂੰ ਘਬਰਾਹਟ ਹੋ ਰਹੀ ਹੈ। ਐਨਜ਼ਾਈਟੀ ਦੀ ਪ੍ਰੋਬਲਮ ਸੀ ਪਹਿਲਾਂ ਹੀ, ਦੋ ਮਹੀਨੇ ਤੋਂ ਸਹੀ ਸੀਗਾ, ਪਰ ਹੁਣ ਦੁਬਾਰਾ ਤੋਂ ਮੈਨੂੰ ਲੱਗਦਾ ਹੋਊਗੀ। ਤੇ ਗੋਲੀ ਮੈਂ ਪਹਿਲੀ ਮਾਰੀ ਇੱਕ ਅੰਦਰ, ਉਸ ਤੋਂ ਬਾਅਦ ਦੇਖਦੇ ਹਾਂ ਜੇ ਕੋਈ ਫਿਲਮ ਫਿਲਮ ਵਧੀਆ ਲੱਗਦੀ ਹੈ ਤਾਂ। ਫਰੈਂਚ ਫਰੁੰਚ ਤਾਂ ਕਿੱਥੇ ਆਉਂਦੀ ਆਪਾਂ ਨੂੰ।
ਕਿਹੜੀ ਕਿਹੜੀ ਇੱਥੇ ਆਪਣੇ ਦੇਖਣ ਦੀ ਕੋਈ ਨਹੀਂ ਮਿੱਤਰੋ। ਆਪਾਂ ਇਹਨੂੰ ਬੰਦ ਹੀ ਕਰ ਦਿੰਦੇ ਹਾਂ, ਪੰਗੇ ਪੰਗੇ ਵਾਲੇ ਲੈਂਦੇ ਨਹੀਂ। ਤੁਹਾਨੂੰ ਪਤਾ ਪੰਜਾਬੀਆਂ ਦੇ ਹੱਥ ਨਿਚਲੇ ਨਹੀਂ ਰਹਿ ਸਕਦੇ, ਤਾਂ ਆਪਾਂ ਬਾਹਲੇ ਪੰਗੇ ਨਹੀਂ ਲੈਂਦੇ। ਕੀ ਪਤਾ ਖਰਾਬ ਖਰੂਬ ਹੋ ਜੇ, ਫਿਰ ਆਪਣੇ ਗਲ ਪੈ ਜਾਣਾ ਨਾ, ਜੁਰਮਾਨਾ ਲਾ ਦੇਣ। ਆਪਾਂ ਆਪਦੇ ਗਾਣੇ ਹੀ ਸੁਣ ਲੈਂਦੇ ਆ ਯਾਰ। ਬਾਕੀ ਆ ਫੜਾ ਕੇ ਤਾਂ ਗਈ ਹੈੱਡਫੋਨ ਦੇ ਸ਼੍ਰੀਲੰਕਨ। ਛੱਡੋ ਪਰੇ, ਨਕਲੀ ਨੇ, ਇਸ ਤੋਂ ਵਧੀਆ ਆਪਣੇ ਕੋਲ ਇਹ ਨੇ। ਇਸ ਤੋਂ ਬਾਅਦ ਚੱਲੇ ਜੀ ਆਪਾਂ ਥਾਈਲੈਂਡ। ਇੱਥੋਂ ਚੱਲਿਆ ਸੀਗਾ ਤੇ ਇੱਥੇ ਪਹੁੰਚ ਗਏ। ਇਸ ਤੋਂ ਬਾਅਦ ਆਪਾਂ ਚੱਲਾਂਗੇ ਪਿੱਛੇ ਸ਼੍ਰੀਲੰਕਾ ਨੂੰ। ਬੜੀ ਛੇਤੀ ਗਿਆ ਪਤੰਦਰ।
ਓਏ ਮਿੱਤਰੋ, ਖਾਣਾ ਦਾਣਾ ਦਾ ਦੇਖੇ ਦੇਖਦੇ ਆ ਕੀ ਕੁਛ ਹੈ ਕੀ ਨਾ, ਆਪਣੇ ਹਿਸਾਬ ਦਾ ਹੈਗਾ ਕਿ ਨਾ। ਗਲਾ ਮੇਰਾ ਪਹਿਲਾਂ ਹੀ ਖਰਾਬ ਹੋ ਰਿਹਾ, ਉੱਥੇ ਮੈਂ ਠੰਡਾ ਠੰਡਾ ਦੋ ਜੂਸ ਮੰਗਾ ਕੇ ਪੀ ਲਿਆ। ਤਾਂ ਸਿਸਟਮ ਖਰਾਬ ਹੀ ਆ, ਮਤਲਬ ਵੈਜ ਦੇ ਉੱਤੇ ਲਾਏ ਹੋਏ ਨੇ, ਕਿਉਂਕਿ ਆਪਾਂ ਵੈਜੀਟੇਰੀਅਨ, ਆਪਾਂ ਨੋਨ ਵੈਜ ਖਾਂਦੇ ਨਹੀਂ। ਬਾਕੀ ਦੇਖਦੇ ਹਾਂ ਕੀ ਸਿਸਟਮ ਹੈ ਕੀ ਨਾ, ਕਿਵੇਂ ਖੋਲ੍ਹਣਾ ਕਰਨਾ, ਬਾਈ ਨੂੰ ਦੇਖ ਕੇ ਕਰ ਲੈਂਦੇ ਹਾਂ ਆਪਾਂ। ਦੇ ਤਾਂ ਦੇ, ਪਰ ਆਪਣੇ ਹਿਸਾਬ ਦਾ ਨਹੀਂ ਗਾ। ਚੌਲ ਚੌਲ ਆਪਾਂ ਘੱਟ ਹੀ ਖਾਂਦੇ ਹਾਂ, ਪਰ ਪਰ ਭੁੱਖ ਲੱਗ ਰਹੀ, ਉਸ ਹਿਸਾਬ ਨਾਲ ਖਾਣਾ ਹੀ ਪਊਗਾ। ਔਰ ਇਹ ਪੰਗਿਆਂ ਦਾ ਮੈਨੂੰ ਬਾਹਲਾ ਪਤਾ ਨਹੀਂ ਹੈਗਾ, ਬਾਕੀ ਦੇਖਦੇ ਹਾਂ। ਜਿਵੇਂ ਬਾਈ ਖਾਈ ਜਾਂਦਾ, ਉਹਨੂੰ ਦੇਖ ਦੇਖ ਖਾ ਲੂੰਗਾ ਮੈਂ ਵੀ। ਠੀਕ ਹੈ, ਬਸ ਇੰਨਾ ਮਾੜਾ ਨਹੀਂ ਹੈਗਾ। ਇਸ ਤੋਂ ਬਾਅਦ ਇਹ ਦੇਖਦੇ ਹਾਂ ਭੈਣ ਦੀ ਡਾਂਗ ਕੀ ਆ। ਖਾਸੇ ਚਮਚੇ ਵਰ ਗਏ, ਪਤਾ ਨਹੀਂ ਕਿਹੜੇ ਕਿਹੜੇ ਨੇ। ਇੱਕ ਤਾਂ ਤੰਗਲੀ ਆ ਤੇ ਇਹਦੇ ਵਿੱਚੋਂ ਆਹ ਚਾਕੂ ਜਿਹਾ ਨਿਕਲਿਆ, ਇਹਦਾ ਆਪਾਂ ਨੂੰ ਪਤਾ ਨਹੀਂ ਕੀ ਕੰਮ ਹੈ। ਜਿਹੜੀ ਚੀਜ਼ ਦਾ ਪਤਾ ਨਹੀਂ ਹੁੰਦਾ, ਉਹ ਆਪਾਂ ਨੂੰ ਰੱਖਣੀ ਬਣਦੀ ਹੈ, ਕਿਉਂ ਪੰਜਾਬੀਆਂ ਦੇ ਹੱਥ ਨਿਚਲੇ ਨਹੀਂ ਰਹਿੰਦੇ, ਤੁਹਾਨੂੰ ਪਤਾ। ਇਹ ਆਪਾਂ ਰੱਖ ਦਿੰਦੇ ਹਾਂ, ਇਹਦਾ ਆਪਾਂ ਨੂੰ ਪਤਾ ਹੀ ਨਹੀਂ ਕੀ ਯੂਜ਼ ਹੈ ਕੀ ਨਾ। ਚੱਲ ਜੇ ਬਾਈ ਕਰੂਗਾ, ਇਹਨੂੰ ਦੇਖ ਦੇਖ ਕੇ ਕਰ ਲਾਂਗੇ ਆਪਾਂ ਬਾਈ ਨੂੰ। ਇੰਨੇ ਕੁ ਨਾਲ ਤਾਂ ਕਿਤੇ ਫਾਰਾ ਨਾ ਆ ਜੇ। ਚਾਰ ਫਾੜੀਆਂ ਦੇ ਗਿਆ ਤੇਰਾ ਯਾਰ।
ਆਹ ਮੱਕੀ ਦੇ ਦਾਣੇ ਜਿਹੜੀ ਅਸੀਂ ਬੀਜੀ ਦੀ, ਉਹ ਕੁੱਕੜੀਆਂ ਅਸੀਂ ਵੇਚਤੀਆਂ ਦੀ, ਇਹਨਾਂ ਦੀ ਏਅਰਲਾਈਨ ਨੇ ਖਰੀਦ ਲਈਆਂ। ਉਸੇ ਮੱਕੀ 'ਚੋਂ ਦਾਣੇ ਕੱਢ ਕੱਢ ਕੇ ਅੱਗੇ ਆਪਾਂ ਨੂੰ ਵੇਚੀ ਜਾਂਦੇ ਨੇ। ਬਸ ਉਹੀ ਚੀਜ਼ਾਂ ਚੱਲੀ ਜਾਂਦੀਆਂ ਨੇ। ਆਪਾਂ ਨੂੰ ਪਤਾ ਨਹੀਂ ਕਿੰਨਾ ਕੁ ਮਹਿੰਗਾ ਦਿੱਤਾ ਹੋਊ ਆਪਣੇ ਤੋਂ ਸਸਤੀ ਖਰੀਦ ਕੇ। ਚਲੋ ਆਪਾਂ ਇਹਨੂੰ ਇੰਜੋਏ ਕਰਦੇ ਹਾਂ। ਆਪਾਂ ਆਪਣਾ ਜਹਾਜ਼ ਮੈਂ ਇਹਦੀ ਧੁੱਕੀ ਕੱਢੀ ਰੱਖਦਾ ਹੁੰਦਾ, ਹੋਰ ਕੋਈ ਨਹੀਂ ਹੁੰਦਾ ਪਾਈਨਐਪਲ ਦੀ। ਤੁਸੀਂ ਕਹੋਗੇ ਸਾਰਾ ਵਲੌਗ ਇੱਥੇ ਹੀ ਬਣਾਤਾ ਖਾਣੇ ਦੇ, ਪਰ ਐਂ ਹੁੰਦਾ ਵੀ ਹਾਂ, ਜਦੋਂ ਕੋਈ ਪੇਂਡੂ ਬੰਦਾ ਪਹਿਲੀ ਵਾਰ ਟਰੈਵਲ ਕਰਦਾ ਜਾਂ ਚੜ੍ਹਦਾ, ਉਹ ਸਾਲਾ ਸਕੂਨ ਹੀ ਅੱਡ ਹੁੰਦਾ, ਪਤਾ ਹੀ ਨਹੀਂ ਪਹਿਲਾਂ ਡਰ ਲੱਗੀ ਜਾਵੇ। ਹਾਲਾਂਕਿ ਮੈਂ ਉਹ 'ਚ ਗ- ਆਪਣੇ ਗੋਲੀਆਂ ਪਾ ਰੱਖੀਆਂ ਸੀਗੀਆਂ। ਉਸ ਤੋਂ ਬਾਅਦ ਗੋਲੀਆਂ ਤੋਂ ਬਾਅਦ ਮੈਂ ਇੱਕ ਅੱਧੀ ਗੋਲੀ ਐਂ ਬਿਨਾਂ ਪਾਣੀ ਤੋਂ ਕੱਢ ਕੇ ਲਈ, ਪਾਣੀ ਪੂਣੀ ਬਾਅਦ 'ਚੋਂ ਆਇਆ ਸੀਗਾ ਮੇਰੇ ਕੋਲੇ। ਉਸ ਤੋਂ ਬਾਅਦ ਮਾੜਾ ਸੂਤ ਲੱਗਿਆ ਜਦੋਂ ਫਲਾਈ ਕਰਕੇ ਤੇ ਸਟੇਬਲ ਜਾਊਗਾ ਕੰਮ, ਉਸ ਤੋਂ ਬਾਅਦ 'ਚ ਕੋਈ ਚੱਕਰ ਨਹੀਂ ਹੋਇਆ। ਬਾਕੀ ਗਾਣੇ ਗੁਣੇ ਲਾ ਕੇ ਬਹਿ ਗਿਆ ਮੈਂ। ਅਨਮੋਲ ਨੇ ਮੈਨੂੰ ਕਿਹਾ ਸੀ, ਕਹਿੰਦਾ ਫਿਲਮ ਫਿਲਮ ਡਾਊਨਲੋਡ ਕਰ ਲਈ ਏਅਰਪੋਰਟ 'ਤੇ ਬਹਿ ਕੇ, ਇੰਨਾ ਟਾਈਮ ਨਹੀਂ ਸੀ, ਨਹੀਂ ਕਰ ਲੈਂਦਾ, ਮੈਂ ਦੇਖੀ ਜਾਂਦਾ ਹੁੰਦਾ ਫਿਲਮ। ਐ ਨਹੀਂ ਦੀ ਗਾਣੇ ਗੁਣੇ ਕਰਕੇ ਮੈਂ ਟਾਈਮ ਪਾਸ ਕਰ ਲਿਆ ਆਪਦਾ। ਹੁਣ ਅੱਗੇ ਤੋਂ ਪਤਾ ਲੱਗ ਗਿਆ ਵੀ ਪੰਜ ਸੱਤ ਪੰਜਾਬੀ ਫਿਲਮਾਂ ਰੱਖੋ। ਇਹਦੇ ਵਿੱਚ ਹੈ ਨਹੀਂ ਸੀਗੀ ਫਿਲਮ, ਮੈਂ ਦੇਖੀ ਹਿੰਦੀ ਸੀ, ਉਹ ਮੈਨੂੰ ਪਸੰਦ ਨਹੀਂ ਹੈਗੀ ਹਿੰਦੀ ਤੇ ਅੰਗਰੇਜ਼ੀ। ਅੰਗਰੇਜ਼ੀ ਆਪਾਂ ਨੂੰ ਸੁੱਖ ਨਾਲ ਘੱਟ ਵੱਧ ਸਮਝ ਆਉਂਦੀ ਹੈ, ਤਾਂ ਕਰਕੇ ਫਿਰ ਆਪਾਂ ਨੇ ਕੀ ਕੀਤਾ, ਗਾਣਿਆਂ ਨਾਲ ਟਾਈਮ ਪਾਸ ਕੀਤਾ। ਹੁਣ ਵੀ ਗਾਣੇ ਗੁਣੇ ਸੁਣ ਕੇ ਟਾਈਮ ਪਾਸ ਕਰ ਲਾਂਗੇ। ਇੱਕ ਘੰਟਾ ਸੋਲਾਂ ਮਿੰਟਾਂ ਰਹਿੰਦੀ ਆ। ਬਾਕੀ ਆਹ ਤਾਂ ਆਲੇ ਦੁਆਲੇ ਦੇਖਣ ਲੱਗ ਗਿਆ, ਖਾ ਲਈ ਇਹਨੇ ਰੋਟੀ ਰੂਟੀ ਦਾ। ਆਪਾਂ ਹਾਲੇ ਛਕ ਰਹੇ ਹਾਂ ਲੰਗਰ। ਮੈਂ ਇੱਕ ਰਿਐਲਿਟੀ ਦੱਸਦਾ ਤੁਹਾਨੂੰ। ਪਹਿਲੀ ਗੱਲ ਤਾਂ ਮੈਨੂੰ ਹਾਸੀ ਆਈ ਜਾਵੇ ਵੀ ਮੈਂ ਮਤਲਬ ਆਲੇ ਦੁਆਲੇ ਦੇਖ ਰਹੇ ਨੇ ਵੀ ਸਾਲੇ ਨੂੰ ਖੋਲਾਂ ਕਿਵੇਂ, ਸਿੱਧੀ ਗੱਲ ਹੈ ਇਸ ਮੈਂ ਵੀ ਮੈਂ ਖੋਲਾਂ ਕਿਵੇਂ, ਕਿਉਂ ਅਜੇ ਲਟਰ ਪਟਰ ਇਹ 'ਚ ਕਿਤੇ ਪਈ ਨਹੀਂ। ਫਿਰ ਮੈਨੂੰ ਐਂ ਹੋ ਗਿਆ ਵੀ ਖਾਵਾਂਗੇ ਨਹੀਂ। ਫਿਰ ਇਹ ਤੰਗਲੀਆਂ ਜਿਹੀਆਂ ਕੱਢ ਲਈਆਂ ਮੈਂ ਇਹਦੇ ਵਿੱਚ। ਮੈਨੂੰ ਇੰਨਾ ਕੁ ਤਾਂ ਪਤਾ ਜੀ ਖੜਕਦੇ ਸੀ ਵਿੱਚ ਵੀ ਚਮਚੇ ਹੋਣਗੇ, ਕਿਉਂ ਚਮਚੇ ਖੜਕਿਆ ਕਰਦੇ ਨੇ। ਕੱਢ ਲਿਆ। ਉਸ ਤੋਂ ਬਾਅਦ ਚੱਲ ਇਹ ਆਪਾਂ ਨੂੰ ਉੱਤੇ ਦਿੰਦਾ ਸੀਗਾ, ਇਹ 'ਚ ਦੱਸ ਕੇ ਗਿਆ ਸੀ, ਕਹਿੰਦਾ ਰਾਈਸ ਨੇ। ਮੈਂ ਠੀਕ ਆ। ਹਾਲੇ ਵੀ ਇਹਦਾ ਨਹੀਂ ਪਤਾ ਲੱਗਿਆ ਮੈਨੂੰ ਆਹ ਚੀਜ਼ ਦਾ ਵੀ ਇਹ ਕੀ ਹੈ ਕੀ ਨਾ। ਜਿਵੇਂ ਬਾਈ ਕਰੂਗਾ ਉਵੇਂ ਮੈਂ ਕਰ ਲੂੰਗਾ, ਬਾਕੀ ਮੈਨੂੰ ਪਤਾ ਨਹੀਂ ਇਹ ਚੀਜ਼ ਦਾ ਕੀ ਹੈ। ਇੱਕ ਇੱਥੇ ਪੁੜੀ ਜਿਹੀ ਪਈ ਦੀ ਇੱਕ, ਇਹਦਾ ਨਹੀਂ ਪਤਾ ਮੈਨੂੰ ਕੀ ਹੈ ਕੀ ਨਾ। ਬਾਕੀ ਸਿੱਧੀ ਹਰੀ ਮਿਰਚ ਡੇਗ ਗਈ ਵਾਲਿਆਂ ਨੇ।
ਇਹ ਵੀ ਫਾਰਮੈਲਿਟੀ ਕਰ ਲੈਂਦੇ ਆ, ਸਾਰੇ ਕਰਦੇ ਨੇ ਮੂੰਹ ਜਿਹਾ ਸਾਫ਼। ਲੱਗਿਆ ਤਾਂ ਕੁਛ ਹੈ ਨਹੀਂ, ਪਰ ਸ਼ਹਿਰੀਆਂ 'ਚ
ਬਈ ਇਹਦਾ ਪਤਾ ਤਾਂ ਨਹੀਂ ਕੀ ਕੁਛ ਹੈ ਕੀ ਨਾ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਹੈ ਕੀ ਨਾ, ਆਪਾਂ ਨੂੰ ਤਾਂ ਪਤਾ ਨਹੀਂ ਹੈਗਾ। ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਆਉਣ ਦੇ ਕਿਸੇ ਨੂੰ ਮੈਡਮ ਜੀ ਨੂੰ,
ਉਸ ਤੋਂ ਬਾਅਦ ਪੁੱਛਦੇ ਆ ਵੀ ਆਹ ਕੀ ਆ ਕੀ ਨਾ। ਹਾਲੇ ਤੱਕ ਤਾਂ ਮੈਨੂੰ ਪਤਾ ਲੱਗਿਆ ਵੀ ਇਹ 'ਚ ਖੰਡ ਹੈ, ਸ਼ੂਗਰ ਲਿਖਿਆ ਹੋਇਆ, ਇੰਨੀ ਕੁ ਤਾਂ ਆਪਾਂ ਨੂੰ ਆਉਂਦੀ ਹੈ। ਬਾਕੀ ਪਾਣੀ ਪਿਆ ਆਪਣੇ ਕੋਲੇ, ਇੱਕ ਦੁੱਧ ਪਿਆ, ਪਰ ਉਸ ਤੋਂ ਬਾਅਦ ਨਹੀਂ ਪਤਾ ਵੀ ਇਹਦਾ ਬਣੂਗਾ ਕੀ ਕੀ ਨਾ। ਪੁੱਛਦੇ ਆ, ਚਲੋ ਆ ਜਾਣ ਦੇ ਕਿਸੇ ਨਾ ਕਿਸੇ ਨੂੰ, ਫਿਰ ਪਤਾ ਕਰਦੇ ਆ। ਆਉਣ ਦੇ ਮੈਡਮ ਜੀ ਨੂੰ ਨਾਲੇ। ਹਾਂ
बड़ा हरामी हो बेटा।
ਰੱਜ ਤਾਂ ਮੈਂ ਪੂਰਾ ਗਿਆ, ਪਰ ਇਹ ਛੱਡਣ ਦਾ ਦਿਲ ਜਿਹਾ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਇਹਦੇ ਮਿੱਤਰੋ ਟਾਵੇਂ ਲੱਗੇ ਨੇ, ਪੈਸੇ ਲੱਗੇ ਨੇ, ਠੀਕ।
बात तो सही है।
ਆਪਾਂ ਛੱਡ ਕੇ ਨਹੀਂ ਜਾਂਦੇ, ਬੂੰਦੋ ਬੂੰਦ ਖਾ ਕੇ ਜਾਵਾਂਗੇ ਪੂਰੀ। ਵੀ ਆਪਾਂ ਭੰਡਾਰੇ ਨਹੀਂ ਛੱਡਦੇ ਹੁੰਦੇ ਤਾਂ ਫਿਰ ਵੀ ਜਹਾਜ਼ ਵਾਲਾ ਖਾਣਾ। ਤੁਹਾਨੂੰ ਪਤਾ ਬੇਸ਼ਰਮ ਥੋੜ੍ਹੇ ਹੈਗੇ ਆ, ਤੇ ਹੁਣ ਜਮਾਂ ਬੇਸ਼ਰਮੀ ਨਾਲ ਚੱਲਾਂਗੇ, ਕੋਈ ਚੱਕਰ ਨਹੀਂ। ਪਹਿਲੀ ਗੱਲ ਤਾਂ ਮੇਰਾ ਗਲਾ ਖਰਾਬ ਹੋ ਗਿਆ ਯਾਰ, ਮੈਨੂੰ ਇਲਾਜ ਕਰਾਉਣਾ ਪਊ, ਗੋਲੀਆਂ ਗੋਲੀਆਂ ਆਈਆਂ ਨੇ, ਉਸ ਤੋਂ ਬਾਅਦ ਚੱਕਾਂਗੇ ਆਪਾਂ ਕੋਈ ਨਾ ਕੋਈ। ਬਾਕੀ
ਛੱਡਣਾ ਨਹੀਂ ਕੁਛ ਵੀ, ਸਾਰਾ ਕੱਲੋ ਕੱਲਾ ਦਾਣਾ ਖਾ ਕੇ ਜਾਊਂਗਾ, ਚਾਹੇ ਘੰਟਾ ਲੱਗ ਜੇ। ਸਿੱਧੀ ਗੱਲ ਹੈ। ਤੁਹਾਨੂੰ ਪਤਾ ਸੱਬਲ ਗਏ ਗਏ, ਸੱਬਲ ਗਏ ਕਦੇ ਪਿੱਛੇ ਹੁੰਦੀ ਨਹੀਂ, ਤੁਹਾਨੂੰ ਪਤਾ। ਇਹਨੂੰ ਪੁੱਛਦਾ ਮੈਂ ਆਉਣ ਦੇ ਮੈਡਮ ਜੀ ਨੂੰ ਵੀ ਇਹਦੀ ਕੀ ਕਰਨਾ, ਇਹਦਾ ਚਾਹ ਬਣੂਗੀ ਕੀ ਬਣੂਗਾ।
ਆਪਾਂ ਨੂੰ ਪਤਾ ਨਹੀਂ ਹੈਗਾ। ਇੱਧਰ ਮੱਕੀ ਦੇ ਦਾਣੇ ਜਿਹੇ ਪਏ ਨੇ ਇਹਦੇ, ਦੇਖਦੇ ਹਾਂ ਚਲੋ। ਤੇ ਪੂਰੀ ਵੀਡੀਓ ਦੇਖਿਆ ਕਰਿਓ ਆਪਣੀ, ਹੁਣ ਵਲੌਗ ਤੇ ਵਲੌਗ ਆਣਗੇ ਤੇ ਐਂਡ ਤੱਕ ਬਣੇ ਰਹੀਓ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਚੱਲਦੀ ਵੀਡੀਓ ਨੂੰ
ਲਾਈਕ ਕਰ ਦਿਓ, ਤੁਹਾਡੇ ਭਰਾ ਨੂੰ ਸਪੋਰਟ ਕਰੋ ਤੇ ਇੱਦਾਂ ਹੀ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਆਪਾਂ ਟ੍ਰਿਪ ਲਾਉਣ ਤੇ ਹੀ ਆ, ਕੋਈ ਚੱਕਰ ਨਹੀਂ, ਏ ਟੂ ਜ਼ੈਡ ਜੀ ਦਿਖਾਇਆ ਕਰਾਂਗੇ ਤੁਹਾਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਾਂ ਵੇਟ ਕਰਦੇ ਹਾਂ, ਕੋਈ ਨਾ ਕੋਈ ਮੈਡਮ ਆਊਗੀ ਤੇ ਪੁੱਛਦੇ ਹਾਂ ਵੀ ਇਹਦਾ ਕੀ ਬਣੂਗਾ।
ਬਈ ਆਹ ਵੀ ਖੋਲ ਲਿਆ ਆਪਾਂ ਨੇ, ਦੇਖਦੇ ਹਾਂ ਇਹਨੂੰ ਖਾ ਕੇ ਕੀ ਹੈ ਕੀ ਨਾ। ਨਿੰਬੂ ਸਿੰਘ ਆਪਾਂ ਨੇ ਨਿਚੋੜਦਾ, ਦੇਖਦੇ ਹਾਂ ਫਿਰ ਕੀ ਹੈ ਸਿਸਟਮ। ਆਪਾਂ ਪੰਗੇ ਤਾਂ ਲੈਣੀ ਨਹੀਂ, ਤੁਹਾਨੂੰ ਪਤਾ। ਨਿੰਬੂ ਆਪਾਂ ਇੱਥੇ ਸੁੱਟ ਦਿੰਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਕੀ ਹੈ ਕੀ ਨਾ। ਅੱਗੇ ਦਾ ਕਦੇ ਨਹੀਂ ਦੇਖਦੇ ਹਾਂ। ਵੈਸੇ ਮੈਨੂੰ ਕੋਰਨ ਵਧੀਆ ਨਹੀਂ ਲੱਗਦੇ। ਘੈਂਟ ਆ ਬਾਬੇ ਸੌਦਾ ਸਿਰਾ। ਬਾਕੀ ਮੈਡਮ ਜੀ ਆ ਗਈ ਚਾਹ ਬਣਾਉਂਦੀ, ਉਹਨੂੰ ਪੁੱਛਦੇ ਹਾਂ ਇਹਦਾ ਕੀ ਬਣੂਗਾ ਕੀ ਨਾ। ਆਪਾਂ ਪੰਜਾਬੀ ਘੋਟਣੀ ਆ, ਹਿੰਦੀ 'ਚ ਪੁੱਛ ਲਾਂਗੇ ਇਹਦੀ ਚਾਹ ਚੂਹ ਕਿਵੇਂ ਬਣੂਗੀ। ਆਂਦੀ ਆ ਜਿਵੇਂ ਬਾਈ ਕਹਿੰਦਾ ਸੀ, ਕਹਿੰਦਾ ਚਾਹ ਬਣਾ ਕੇ ਦੇ ਕੇ ਜਾਊਗੀ। ਚਲ ਦੇਖਦੇ ਹਾਂ, ਪੁੱਛਦੇ ਹਾਂ ਮੈਡਮ ਨੂੰ, ਪੁੱਛਦੇ ਹਾਂ ਵੀ ਇਹਨੂੰ ਕਿਵੇਂ ਯੂਜ਼ ਕਰਨਾ। ਪੁੱਛਦੇ ਹਾਂ ਚਾਹ ਪਾਣੀ ਦਾ ਕੀ ਬਣੂਗਾ ਕੀ ਨਾ। ਅੱਜ ਪੂਰੇ ਜਹਾਜ਼ ਦਾ ਵਲੌਗ ਦਿਖਾਉਂਦਾ ਮੈਂ। ਆਹ ਇਹ ਸਿਸਟਮ ਹੁੰਦਾ, ਇਹ ਹੁੰਦਾ ਸਾਰਾ ਕੁਝ।
ਸਕਰੀਨਾਂ ਲੱਗੀਆਂ ਹੋਈਆਂ ਨੇ। Okay, thank you.
Oh, you want to record?
ਯਾ ਲੈ ਬਾਬੇ, ਹੁਣ ਤਾਂ ਆ ਗਿਆ ਹਿਸਾਬ ਕਿਤਾਬ ਜਿਹਾ, ਅੱਗੇ ਨੂੰ ਬਹਿ ਜਾ ਕਰਾਂਗੇ। ਚੱਲ ਕੋਈ ਨਹੀਂ। ਔਰ ਨਾਲ ਅੱਜ ਟੁੱਟੀ ਭੱਜੀ ਅੰਗਰੇਜ਼ੀ ਇਹਨੂੰ ਬੋਲਤੀ ਮੈਂ ਮਾੜਾ ਮੋਟਾ, ਮਾਂ ਕਿਵੇਂ ਵੀ ਕਰਨਾ। ਚੱਲ ਅਗਲਾ ਟੁੱਟੀ ਭੱਜੀ ਸਮਝ ਗਿਆ, ਜਿਹੜੀ ਮੇਨ ਗੱਲ ਸਮਝਣ ਦੀ ਹੁੰਦੀ ਆ। ਮੈਨੂੰ ਕਹਿੰਦਾ ਪੁੱਟ the milk out, ਮੈਂ ਠੀਕ ਹੈ। ਕਹਿੰਦਾ ਇਹਨੂੰ ਬਾਹਰ ਕੱਢ ਦੇ ਕੱਪ ਚੋਂ, ਮੈਂ ਠੀਕ ਹੈ। ਕਹਿੰਦਾ ਪਲੇਸ ਦੀ ਕੱਪ, ਠੀਕ ਹੈ। ਮੈਂ ਕੋਈ ਗੱਲ ਨਹੀਂ ਕਰਤਾ। ਉਸ ਤੋਂ ਬਾਅਦ ਪਾ ਗਿਆ ਇਹ 'ਚ ਕੌਫੀ ਜੀ, ਉਸ ਤੋਂ ਬਾਅਦ ਆਪਾਂ ਪਾ ਲਾਂਗੇ ਇਹ 'ਚ ਦੁੱਧ, ਠੀਕ ਹੈ। ਹੁਣ ਕੰਮ ਸੂਤ ਹੈ ਆਪਣਾ, ਹੁਣ ਆਪਾਂ ਨੂੰ ਹਿਸਾਬ ਕਿਤਾਬ ਜਿਹਾ ਆ ਗਿਆ। ਚੱਲ ਜਹਾਜ਼ ਤਾਂ ਆਪਣਾ ਹੀ ਇਹ, ਕੋਈ ਗੱਲ ਨਹੀਂ, ਪਰ ਹੌਲੀ ਹੌਲੀ ਹਿਸਾਬ ਆਉਂਦਾ। ਮੈਂ ਚਲਾਉਣ ਨੂੰ ਦੇਖ ਰਿਹਾ, ਇਹ ਸ਼੍ਰੀਲੰਕਨ ਏਅਰਲਾਈਨ ਹੈ ਜਿਹੜੀ,
मस्त जोक मारा रे।
ਉਹ ਆਪਣਾ ਯੱਦ ਪਿਆ ਹੋਇਆ ਚ ਕੋਈ ਚੱਕਰ ਨਹੀਂ ਹੈਗਾ। ਗੁਲ ਅਨਮੋਲ ਤੇ ਮੇਰਾ ਅੱਧ ਹੈ। ਚਲੋ ਅੱਜ ਪਹਿਲੀ ਵਾਰ ਬੈਠਾ ਮੈਂ, ਇਹ ਨਵਾਂ ਜਹਾਜ਼ ਸੀਗਾ, ਇਹ 'ਚ ਸਿਸਟਮ ਥੋੜ੍ਹਾ ਜਿਹਾ ਅਲੱਗ ਹੈ। ਇਹ ਆਪਣਾ ਹੀ ਹੈ, ਇਹ ਕੋਈ ਚੱਕਰ ਨਹੀਂ ਹੈਗਾ। ਇਹ 'ਚ ਮੈਂ ਪਹਿਲੀ ਵਾਰ ਬੈਠਾ ਤਾਂ ਕਰਕੇ ਸਾਰਾ ਸਿਸਟਮ ਜਿਹਾ ਨਵੇਂ ਲੋਕ ਸੀਗਾ, ਤਾਂ ਕਰਕੇ ਮੈਨੂੰ ਦਿੱਕਤ ਆ ਗਈ, ਹੋਰ ਕੋਈ ਚੱਕਰ ਨਹੀਂ ਹੈਗਾ। ਬਾਕੀ ਆਪਣੇ ਬਲੌਗ ਨਾਲ ਜੁੜੇ ਰਹੋ ਮਿੱਤਰੋ, ਤੇ ਆਪਾਂ ਨੂੰ ਸਾਰੀ ਚੀਜ਼ ਦਿਖਾਵਾਂਗੇ ਤੁਹਾਨੂੰ ਏ ਟੂ ਜ਼ੈਡ, ਜਿਹੜਾ ਕੁਝ ਵੀ ਹੈਗਾ। ਬਾਹਰੇ ਕੁਝ ਦਿਖ ਨਹੀਂ ਰਿਹਾ ਹੈਗਾ, ਸਾਰਾ ਕੁਝ ਉਹ ਹੈ, ਬਲਾਈਂਡ ਹੋ ਰਿਹਾ ਏ ਟੂ ਜ਼ੈਡ ਚੀਜ਼। ਇੱਕ ਘੰਟਾ ਇੱਕ ਮਿੰਟ ਰਹਿ ਗਿਆ, ਇੰਨਾ ਟਾਈਮ ਪਤਾ ਨਹੀਂ ਕਿਵੇਂ ਲੰਘ ਗਿਆ। ਜਿੰਨਾ ਕੁ ਲੰਘ ਗਿਆ ਉਨਾ ਕੁ ਹੋਰ ਕੱਢਾਂਗੇ, ਮੈਨੂੰ ਨਹੀਂ ਪਤਾ ਕਿਵੇਂ ਲੰਘਿਆ ਕੀ ਨਾ। ਜਦੋਂ ਮੈਂ ਉਹਨੂੰ ਕਿਹਾ ਵੀ ਮੈਂ ਹਾਓ ਮੈਂ ਕੌਫੀ ਕੂਫੀ ਕਿਵੇਂ ਬਣੂਗੀ, ਮੇਰੇ ਨਾਲ ਦੀ ਇੱਧਰ ਇੱਕ ਕੁੜੀ ਬੈਠੀ ਆ ਤੇ ਥੋੜ੍ਹਾ ਹੱਸਣ ਜਿਹੇ ਲੱਗ ਗਈ ਵੀ ਆਹ ਪਤਾ ਨਹੀਂ ਕੀ ਪੁੱਛੀ ਜਾਂਦਾ, ਵੀ ਚੱਲ ਵੀ ਪੇਂਡੂ ਹੋਊਗਾ ਕੋਈ ਨਾ ਕੋਈ, ਪਤਾ ਨਹੀਂ ਕਿਹੜੇ ਲੋਟ ਆ ਗਿਆ ਕਿਹੜੇ ਲੋਟ ਨਾ, ਵੀ ਕੌਫੀ ਵੀ ਨਹੀਂ ਬਣਾਉਣੀ ਆਉਂਦੀ। ਉਹ ਚੱਲ ਕੋਈ ਨਹੀਂ ਯਾਰ, ਇਹਦੇ 'ਚ ਕੋਈ ਸੰਗ ਨਹੀਂ ਹੈਗੀ, ਜਦੋਂ ਆਉਂਦੀ ਨਹੀਂ ਫਿਰ ਕਿਹੜੇ ਲੋਟ ਪੁੱਛਾਂ। ਤੇ ਮਿੱਤਰੋ ਆਹ ਖੋਲ੍ਹਿਆ ਆਪਾਂ ਨੇ, ਇੰਨਾ ਕੁ ਦੁੱਧ ਦੇ ਕੇ ਗਿਆ। ਲਓ ਜੀ, ਕਹਿੰਦੇ ਪਾ ਤਾ ਦੁੱਧ, ਚਾਹ ਮੇਰੀ ਰਿਜ ਰਿਜ ਕੰਮ ਨਹੀਂ ਹੋਈ। ਕਹਿੰਦੇ ਵੀ ਆਪਾਂ ਰਿਕਾਰਡ ਕਰ ਰਹੇ ਹਾਂ, ਕੋਈ ਗੱਲ ਨਹੀਂ, ਇਹ ਤਾਂ ਹੀ ਹੋਊਗਾ ਉਸਤਾਦ, ਤਾਂ ਹੀ ਚੱਲੂਗਾ। ਲੈ ਪਾਤੀ ਖੰਡ, ਉਹ ਘੋਲਦੇ ਹਾਂ, ਲੈ ਘੋਲਦੇ ਜੱਟਾ ਕਹਿੰਦੇ, ਫੇਰ ਦੇ ਦੇਗੇ ਚ ਕੜਛੀ, ਚੱਕੋ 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 ਚੱਕੋ, ਫੇਰ ਤੀ ਦੇਗੇ ਚ ਕੜਛੀ। ਹੁਣ ਦੇਖਦੇ ਹਾਂ ਘਰ ਵਰਗੀ ਬਣੀ ਹੈ ਕਿ ਨਾ। ਚਲੋ ਲੈ ਬਾਈ ਮਿੱਤਰ ਆ ਕਹਿੰਦੇ ਰੈਡੀ ਹੈ, ਕਹਿੰਦੇ ਚੱਕ ਚਮਚਾ ਇੱਥੇ। ਦੱਸਦਾ ਮੈਂ ਤੁਹਾਨੂੰ ਪੀ ਕੇ ਵੀ ਕੀ ਟੇਸਟ ਹੈ ਕੀ ਨਾ।
ਦੀ ਭੈਣ ਦੀ ਡਾਂਗ।
ਇਹਦੇ ਦੀ ਕੋੜੀ ਕਰਕੇ ਦੇ ਯਾਰ, ਸੌ ਲੱਗੇ ਜਮਾ ਬਿਲਕੁਲ। ਇਸ ਤੋਂ ਵਧੀਆ ਚਾਹ ਹੀ ਲੈ ਲੈਂਦੇ, ਜਮਾ ਜ਼ਹਿਰ ਵਰਗੀ ਕਰਕੇ ਦੇ ਯਾਰ, ਮੇਰੇ ਤਾਂ ਲੰਘਣੀ ਹੈ, ਛੱਡਣੀ ਪਊਗੀ। ਬੜਾ ਜ਼ਹਿਰ ਹੈ ਨੀਰਾ, ਇੱਕ ਪਾਸੇ ਨੋਨੋ ਪਿਆਤੀ ਹੋਵੇ, ਇੱਕ ਪਾਸੇ ਆ ਪਿਆਤੀ ਹੋਵੇ, ਜਮਾ ਜ਼ਹਿਰ ਹੈ। ਮੈਨੂੰ ਐਸੀ ਖੰਡ ਪਾ ਕੇ ਮਿੱਠੀ ਹੋ ਜੂਗੀ, ਇਹ ਹੋਰ ਕੌੜੀ ਹੋ ਗਈ ਪਤੰਦਰ ਦੀ। ਲਓ ਜੀ ਮਿੱਤਰੋ, ਹੁਣ ਓਕੇ ਆ ਕੰਮ, ਹੁਣ ਮਾਈਕ ਵੀ ਲਾ ਲਿਆ ਮੈਂ। ਚੱਲ ਚੱਲ ਰਿਹਾ। ਤੇ ਪਹਿਲਾਂ ਭੁੱਲ ਗਿਆ ਸੀਗਾ ਮੈਂ ਮਾਈਕ ਲਾਉਣਾ, ਤੇ ਹੁਣ ਸ਼ਾਇਦ ਤੁਹਾਨੂੰ ਆਵਾਜ਼ ਕਲੀਅਰ ਆਉਂਦੀ ਹੋਊਗੀ। ਤੇ ਹੁਣ ਦੇਖਦੇ ਹਾਂ ਆਪਾਂ ਅਮੀਰਾਂ ਵਾਲੇ ਚੋਚਲੇ ਜੇ ਕਰਕੇ। ਮੈਂ ਪੀਣੀ ਤਾਂ ਮੈਂ ਨਹੀਂ ਗੀ, ਦੇਖੋ ਪੀਣੀ ਨਹੀਂ ਹੈਗੀ ਮੈਂ, ਕਿਉਂਕਿ ਇਹ ਕੌੜੀ ਵਾਲੀ ਆਪਾਂ ਉਹ ਦਿਖਾ ਦਿੰਦੇ ਹਾਂ, ਸ਼ੋਅ ਜਿਹਾ ਕਰ ਲੈਂਦੇ ਹਾਂ ਉਵੇਂ ਵੀ ਪੀ ਰਿਹਾ ਮੈਂ ਹੌਲੀ ਹੌਲੀ, ਜਿਵੇਂ ਅਮੀਰ ਜਿਹੇ ਨਹੀਂ ਪੀਂਦੇ ਹੁੰਦੇ ਨੇ।
कौन है ये लोग? कहां से आते हैं ये?
ਵਾਹ, ਨਾਈਸ ਨਾਈਸ। ਬੇਸ਼ੱਕ ਕੌੜੀ ਆ ਭੈਣ ਦੇ ਯਾਰ ਦੀ। ਅੱਜ ਪਤਾ ਲੱਗਾ, ਸਹੁੰ ਲੱਗੇ, ਅੱਗੇ ਤੋਂ ਨਹੀਂ ਲੈਂਦਾ ਹੈਗਾ। ਕਹਿੰਦਾ ਸੀ ਜਿਹੜੀ ਆਪਣੇ ਚਾਲੀ ਰੁਪਈਆ ਕੱਪ ਦੇ ਦਿੰਦੇ ਦੁੱਧ ਜਿਹਾ ਪਾ ਕੇ ਵੀ ਉਹ ਹੋਊਗੀ ਮਿੱਠੀ ਜਿਹੀ, ਤਾਂ ਭੈਣ ਦਾ ਯਾਰ ਜ਼ਹਿਰ ਦੇ ਗਿਆ, ਜਮਾ ਨਿਰਾ ਜ਼ਹਿਰ ਦੇ ਗਿਆ। ਇੱਕ ਪਾਸੇ ਮੈਂ ਕਹਿੰਦਾ ਮੋਨੋ ਦੇ ਤੀ ਮੈਨੂੰ ਪਿਆਤੀ ਚਮਚਾ, ਇੱਕ ਪਾਸੇ ਆ ਪੈ ਗਿਆ। ਜੀ ਤਾਂ ਕਰਦਾ ਨਹੀਂ ਸਿੱਟਣ ਦਾ, ਪਰ ਪੈਸੇ ਲੱਗੇ ਹੋਏ ਨੇ, ਮੇਨ ਗੱਲ ਜਿਹੜੀ ਹੈਗੀ ਹੈ ਬਾਰ ਬਾਰ। ਹਲੇ ਤਾਂ ਆਹ ਪਿਆ ਸਿਸਟਮ ਆ, ਆਹ ਵੀ ਖਾ ਕੇ ਛੱਡੂਗਾ ਮੈਂ, ਛੱਡਦਾ ਕੁਝ ਨਹੀਂ ਹੈਗਾ, ਕਸਮ ਨਾਲ ਕਹਿੰਦਾ, ਜਮਾ ਵੀ ਬਿਲਕੁਲ ਵੀ ਨਹੀਂ ਛੱਡਦਾ ਜਮਾ ਵੀ, ਪੈਸੇ ਲੱਗੇ ਹੋਏ ਨੇ। ਲੈ ਮਿੱਤਰੋ, ਇਕੱਠਾ ਕਰਨ ਆ ਗਈ, ਥੋੜ੍ਹਾ ਜਿਹਾ ਖਾ ਲੈਂਦੇ ਹਾਂ, ਨਹੀਂ ਫਿਰ ਛੱਡਣਾ ਪਊਗਾ, ਤੁਹਾਨੂੰ ਪਤਾ ਪੈਸੇ ਲੱਗੇ ਹੋਏ ਨੇ। ਦੇਖ ਲੈਂਦੇ ਹਾਂ। ਘੈਂਟ ਇੰਨਾ ਮਾੜਾ ਨਹੀਂ ਹੈਗਾ, ਸਿਰਾ ਚੀਜ਼ ਤਾਂ ਖਾ ਲੈਂਦੇ ਹਾਂ, ਛੱਡਣਾ ਨਹੀਂ ਹੈਗਾ। ਆਏ ਓਏ, ਤੁਹਾਡੀ ਭਰਜਾਈ ਤਾਂ ਜੂਠੇ ਭਾਂਡੇ ਚ ਖਾਈ ਜਾਂਦੇ ਨੇ ਓਏ। ਆਏ ਓਏ, ਚਲੋ ਬਸ ਐਂਡ ਤੱਕ ਬਣੇ ਰਹੀਓ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਲਦੀ ਜਲਦੀ ਲਾਈਕ ਕਰ ਦਿਓ ਤੇ ਇੰਸਟਾਗ੍ਰਾਮ ਤੇ ਵੀ ਕਰ ਦਿੰਦੇ ਆ। ਬਾਕੀ ਤੁਹਾਡੀ ਭਰਜਾਈ ਆ ਗਈ, ਉਹਨੂੰ ਇੱਕ ਵਾਰ ਭਾਂਡੇ ਜਗਾ ਦਈਏ ਆਪਾਂ। ਆ ਪਤਾ ਲੱਗਦਾ ਕੀ ਕਹੀ ਜਾਂਦਾ ਪਤੰਦਰਾ, ਪਾਟੀ ਹੋਈ ਜਿਵੇਂ ਰੇੜੂਆ ਨਹੀਂ ਪਾਟਿਆ ਹੁੰਦਾ ਆਪਣੇ ਗੁਰਦੁਆਰੇ 'ਚ ਪਾਟੀ ਆ। ਹਾਂ, ਹੁਣ ਆਇਆ। ਤੇਈ ਮਿੰਟ ਰਹਿ ਗਏ, ਮੈਨੂੰ ਪਤਾ ਮੈਂ ਕਿਹੜੇ ਲੋਟ ਕੱਢਣੇ।
Cabin crew, prepare the cabin landing. Thank you.
Okay, ਮਿੱਤਰ ਮਿਲ ਗਿਆ ਜੀ ਆਪਾਂ ਨੂੰ ਅਬੋਹਰ ਇਲਾਕੇ ਦਾ, ਠੀਕ ਆ। ਬਾਈ ਨੇ ਦੱਸਿਆ ਸਾਰਾ ਕੁਝ ਜਿਹੜਾ ਵੀ ਹੈਗਾ। ਬਾਈ ਯਾਰ ਆਸਟ੍ਰੇਲੀਆ, ਨੰਬਰ ਨੰਬਰ ਲੈ ਲਿਆ ਸਾਰਾ ਕੁਝ, ਵਧੀਆ ਗੱਲਾਂ ਬਾਤਾਂ ਮਾਰੀਆਂ, ਟਾਈਮ ਪਾਸ ਹੋ ਗਿਆ। ਤੇ ਫੇਰ ਮਿਲਦੇ ਆ ਬਾਈ ਨੂੰ। ਬਾਈ ਚੱਲਿਆ ਆਸਟ੍ਰੇਲੀਆ ਆਪਣੀ ਫੈਮਿਲੀ ਕੋਲੇ, ਤੇ ਬਾਈ ਨੇ ਕਿਹਾ, ਕਹਿੰਦਾ ਹੁਣ ਮਤਲਬ ਜਹਾਜ਼ ਨੀਚੇ ਨੂੰ ਜਾਊਗਾ, ਹੁਣ ਫਿਰ ਤੈਨੂੰ ਦਿੱਕਤ ਹੋਊਗੀ, ਕਹਿੰਦਾ ਮਤਲਬ ਰਿਲੈਕਸ ਹੋ ਕੇ ਬਹਿ ਜਾ ਆਰਾਮ ਨਾਲ ਨਾ, ਇੱਧਰ ਉੱਧਰ ਨਾ ਦੇਖੀ। ਮੈਂ ਠੀਕ ਹੈ ਬਾਈ, ਇੰਨਾ ਕੀ ਬਹੁਤ ਹੈ ਬਾਈ। ਬਾਕੀ ਨੂੰ ਆਪਾਂ ਕੰਟੈਕਟ ਕਰਦੇ ਹਾਂ ਜਾ ਕੇ ਤੇ ਦੇਖਦੇ ਹਾਂ ਕੀ ਗੱਲ ਹੈ, ਬਾਤ ਹੈ ਕੀ ਨਾ। ਮਿੰਟਾਂ ਰਹੀਆਂ ਦਸ, ਕਿਵੇਂ ਦੜਾਕੇ ਨਾਲ ਨੀਚੇ ਜਾਊਗਾ ਆਪਾਂ ਨੂੰ ਪਤਾ ਨਹੀਂ ਹੈਗਾ। ਦਸ ਮਿੰਟਾਂ ਰਹੀਆਂ ਇੱਥੇ।
ਓਏ ਮਿੱਤਰੋ, ਤਾਰਨ ਲੱਗ ਗਿਆ ਨੀਚੇ। ਆ ਦੇਖੋ, ਇੱਥੇ ਘੱਟ ਰਹੇ ਨੇ ਫੁੱਟ। ਹੁਣ ਪਤਾ ਵੀ ਲੱਗ ਰਿਹਾ ਵੀ ਹਾਂ ਤਾਰਨ ਲੱਗ ਰਿਹਾ ਜਾ ਰਿਹਾ ਹੋ ਰਿਹਾ ਹੈ। ਆਹ ਫੁੱਟਾਂ ਚੈੱਕ ਕਰੋ। ਦੇਖਦੇ ਹਾਂ ਕੀ ਐਕਸਪੀਰੀਅੰਸ ਹੈ ਜਦੋਂ ਟਾਇਰ ਜੇ ਨੀਚੇ ਲਾਉਂਦਾ ਹੁੰਦਾ, ਕੀ ਗੱਲਬਾਤ ਹੈ ਕੀ ਨਾ। ਡਰ ਤਾਂ ਲੱਗ ਰਿਹਾ ਬਹੁਤ ਯਾਰ। ਦੇਖਾ ਜਦੋਂ ਬੰਦਾ ਹੈ ਨਾ, ਮੈਨੂੰ ਤਾਂ ਪਹਿਲਾਂ ਹੀ ਮਤਲਬ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ। ਤੂੰ ਗੱਡੀ ਹੌਲੀ ਤੋਰ, ਮੈਨੂੰ ਘਬਰਾਹਟ ਹੋਈ ਜਾਂਦੀ ਆ। ਉਹ ਗੱਲ ਆ, ਮੇਰੇ ਨਾਲ ਦਾ ਬੈਠਾ, ਮੇਰੇ ਨਾਲ ਗੱਲਾਂ ਬਾਤਾਂ ਜਿਹੀਆਂ ਮਾਰਨ ਲੱਗ ਗਿਆ ਪਿੱਛੇ ਗਰਦਨ ਕਰਕੇ। ਇੱਧਰ ਜਿਹੜੇ ਅੰਗਰੇਜ਼ ਜਿਹਾ ਬੈਠਾ, ਹਾਂ ਸ਼ਟ ਅਪ ਸ਼ਟ ਅਪ ਐਂ ਕਹਿਣ ਲੱਗ ਗਿਆ ਪਤੰਦਰ ਇਹਨੂੰ। ਉਹ ਮੇਰੇ ਵਰਗਾ ਹੁੰਦਾ ਸਹੁੰ ਲੱਗੇ ਠੋਲੇ ਲਾਉਂਦਾ ਇਹਦੇ ਕਾਹਤੋਂ ਮੈਂ ਤਾਂ ਬੋਲੂੰਗਾ। ਮੈਂ ਤਾਂ ਹੇ ਸ਼ਟ ਅਪ ਸ਼ਟ ਅਪ, ਮੈਂ ਤਾਂ ਹੀ ਹੋ ਗਿਆ ਜਿਹੜਾ ਸੁਣ ਗਿਆ, ਮੈਂ ਤਾਂ ਸੁਣਦਾ ਨਹੀਂ ਸੀ। ਮੂੰਹ ਲਾਏ ਨੇ ਟਾਇਰ ਆ ਗਿਆ ਸੁੱਖ ਦਾ ਤਾਂ ਬਾਈ ਦਾ ਪੁੱਛਦੇ। ਠੀਕ ਆ, ਓਕੇ। ਬਾਹਲੀ ਦਿੱਕਤ ਨਹੀਂ ਆਈ, ਬਾਹਲੀ ਨਹੀਂ ਆਈ ਦਿੱਕਤ ਉਕਤ।
ਅੱਛਾ ਅੱਛਾ, ਵਧੀਆ ਚੱਲ।
ਸਹੀ ਆ। ਹਾਂ, ਪਹਿਲੀ ਵਾਰ ਹੁੰਦਾ ਬਈ। ਇੱਕ ਭੈਣ ਦੇ ਦੀ ਪਤਾ ਨਹੀਂ ਕੀ ਕਹੀ ਜਾਂਦੀ ਹੈ।
Com අපගේ වෙබ් අඩවියට පිවිසීමෙන් විශේෂ වරප්‍රසාද සහ මිල පහසුකම් පිළිබඳව දැන ගැනීමට ඔබට අවස්ථාව සලසා දී ඇත.
ਉਹੀ ਗੱਲ ਹੈ, ਕਹਿੰਦਾ ਸਿਰ ਉੱਤੋਂ ਲੰਘਣ ਫਲਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ, ਪਤਾ ਨਹੀਂ ਕੀ ਕਹੀ ਜਾਂਦੀ ਆ, ਆਪਣੇ ਦਾ ਪਾਰ ਦੀਆਂ ਨੇ ਗੱਲਾਂ।
වන් වර්ල්ඩ් ගුවන් සේවා සන්ධානයේ සාමාජික ගුවන් සේවයක් වන ශ්‍රී ලංකන් ගුවන් සමාගම හා එක්වූ ක්‍රියාසම් කිරීම පිළිබඳව අප ඉතා ප්‍රීතිමත් වන අතර නැවතත් ඔබ හමුවනු ඇතැයි අපගේ ප්‍රාර්ථනයයි.
ਹਾਂ, ਸ਼੍ਰੀਲੰਕਾ ਲੰਕਾ ਸਮਝ ਆਈ ਹੈ ਬਸ, ਹੋਰ ਕੁਝ ਨਹੀਂ ਸਮਝ ਆਏਗਾ।
ස්තුතියි.
ਫੋਨ ਚੁੱਕਿਆ, ਭਾਜੜਾਂ ਪੈ ਰੱਖੀਆਂ ਨੇ।
Cabin crew may open doors when required.
ਆ ਬੋਰ ਵਾਲਾ ਬਾਈ ਖੜਾ ਹੋ, ਕੀ ਇੱਥੇ ਰਹਿਣਾ? ਚੱਲ ਹੋ ਖੜਾ, ਹੋ ਖੜਾ ਕਹਿੰਦੇ।
ਆ ਬੀੜ ਕਿੱਥੇ ਆ ਵੀ?
ਆਈ ਬਾਬਾ ਬੋਰ ਵਾਲਿਆ ਮੁੰਡਾ ਮਿਲ ਗਿਆ ਆਪਾਂ ਨੂੰ, ਘੈਂਟ ਹੈ ਆਪਣੇ ਏਰੀਏ ਦਾ। ਗੱਪਾਂ ਸ਼ੱਪਾਂ ਮਾਰਦੇ। ਸਾਡੀ ਸੀਟ ਵੈਸੇ ਨੇੜੇ ਸੀਗੀ ਉਹ, ਪਰ ਵਧੀਆ ਜੀ ਲੱਗ ਗਿਆ। ਆਪਣੇ ਵਾਸਤੇ ਹੈ।
ਪਤਾ ਨਹੀਂ।
ਚਲੋ ਜੀ, Come those move move.
ਲੈ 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 ਲੈ।
ਹੂੰ ਲਓ ਜੀ, ਕਹਿੰਦੇ ਸ਼੍ਰੀਲੰਕਾ ਚ ਪਹੁੰਚ ਗਏ ਆ ਮੇਰੇ ਵੀਰੇ।
ਕੀ ਜਾਣਾ ਫਿਰ ਆਪਾਂ
ਕਿਸੇ ਬੰਦੇ ਨੂੰ ਓਏ ਚਾਚਾ ਦੇਖੀ, ਕਿਸੇ ਬੰਦੇ ਨੇ ਦੇਖ ਕਰ- ਨਾ ਨਾ ਨਾ, ਦੇਖ, ਫਰਕ ਹੈ, ਫਰਕ ਹੈ, ਫਰਕ ਹੈ।
ਬੰਦੇ ਤਾਂ ਫਰਕ ਹੈ, ਫਰਕ ਹੈ ਬਾਕੀ ਕੋਈ।
ਉਹ ਦੇਖ, ਹੋ ਜਾਂਦੀ, ਹੋ ਜਾਂਦੀ ਜਿਹਦੇ ਤੇਰੀ ਅੱਖ ਸੀ।
ਆਹੋ, ਕਈ ਬੰਦੇ ਹੈਗੇ ਆ ਜਿਵੇਂ ਸਹੀ ਆ। ਜਿਹੜਾ ਮੇਰੇ ਨਾਲ ਬੈਠਾ ਸੀ ਹੁਣ ਬੰਦਾ, ਉਹਨੂੰ ਹਿੰਦੀ ਵੀ ਆਉਂਦੀ ਸੀਗੀ।
ਹੂੰ ਅੱਛਾ,
ਠੀਕ ਲੱਗਿਆ ਮੈਨੂੰ ਗੱਲਾਂ ਬਾਤਾਂ 'ਚ ਤਾਂ, ਬਾਕੀ ਵਰਤ ਕੇ ਪਤਾ ਲੱਗਦਾ।
ਠੀਕ ਹੈ। ਆਪਣਾ ਚਾਚਾ ਕਹਿੰਦਾ ਉੱਥੇ ਉਹ ਖੜਿਆ ਸੀਗਾ ਇੱਕ ਸ਼੍ਰੀਲੰਕਨ ਜਿਹਾ, ਉਹ ਪੁੱਛਦਾ, ਕਹਿੰਦਾ ਬਈ ਕਿੱਥੇ, ਕਹਿੰਦਾ ਕਿ ਆਪਦੀ ਭਾਸ਼ਾ 'ਚ ਪੁੱਛਦਾ। ਇਹ ਕਹਿੰਦਾ ਕਹਿੰਦਾ ਬਾਰਾਂ ਨੰਬਰ ਗੇਟ। ਕਹਿੰਦਾ ਆਪਾਂ ਪੰਜਾਬੀ ਆ, ਪੰਜਾਬੀ ਚ ਭਾਈ ਪੰਜਾਬੀ ਕਿੱਥੋਂ ਸਮਝਦੇ? ਫਿਰ ਕਿਹਾ ਬਟ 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 ਬਾਰਾਂ ਨੰਬਰ, ਬਾਰਾਂ। ਫੇਰ ਸਾਲੇ ਨੂੰ ਤੋਰਿਆ। ਦੇਖੀਏ ਚਾਹ ਪਾਣੀ ਚਾਚਾ ਇੱਥੇ, ਚਾਹ ਪਾਣੀ ਕੁਛ ਬਾ ਉਹ ਹੀ ਨਾ ਕਿਤੇ ਆਪਣੇ ਚੇਪੀ ਧਰ ਦੇ ਕਿਤੇ ਮਹਿੰਗਾ ਮੂਗਾ।
ਹੈਂ? ਹਾਂ, ਦੇਖਦੇ ਆ। ਸ਼੍ਰੀਲੰਕਾ ਪੋਸਟ ਉਹ ਤੁਹਾਡਾ ਉੱਥੇ ਵੀ ਚੱਲ ਉੱਥੇ ਹੋਣਾ ਕੰਮ, ਮੋਹਰ ਲੱਗਣੀ ਹੈ ਤੁਹਾਡੇ ਉੱਥੇ ਜੀ ਸਾਹਮਣੇ ਬਿਲਕੁਲ।
ਹੈਂ, ਪਰਲੇ ਪਾਸੇ ਉੱਥੇ ਹੀ। ਬਸ ਠੀਕ ਆ। ਤੂੰ ਸਾ ਤੂੰ ਤਾਂ ਨਹੀਂ ਆਣਾ ਸਾਡੇ ਨਾਲ ਫਿਰ?
ਨਹੀਂ, ਮੈਂ ਕੀ ਕਰਨਾ ਮੇਰਾ।
ਬਸ ਠੀਕ ਹੈ, ਮਗਰ ਉਲਝ ਜਾਂਗੇ ਤਾਂ ਹੀ ਪੁੱਛਦਾ।
ਨਹੀਂ ਨਹੀਂ ਨਹੀਂ, ਉਹ ਜਿੱਦਾਂ ਨਹੀਂ ਹੈ ਨਾ, ਬਸ ਇੱਥੇ ਕੋਈ ਬਾਹ ਵੇਖ ਲਾ। ਆਹ ਏਅਰਪੋਰਟ ਹੈ, ਬਸ ਇੰਨਾ ਕੁ ਖਤਮ ਹੈ।
ਇਹ ਛੋਟਾ ਹੀ ਹੈ ਨਾ?
ਏਅਰਪੋਰਟ ਜਿੰਨਾ ਛੋਟਾ ਹੋਵੇ ਉਨਾ ਹੀ ਫਾਇਦਾ ਹੈ।
ਨਹੀਂ, ਫਾਇਦਾ ਤਾਂ ਹੈ, ਆਪਣੇ ਵਾਲਿਆਂ ਦਾ ਤਾਂ ਬਹੁਤ ਫਰਕ ਹੈ ਇਹਦਾ।
ਬੰਦਾ ਗਵਿੰਦਾ ਨਹੀਂ।
ਹੂੰ
ਮੈਂ ਫੋਨ ਕਰ ਲਾਂ ਘਰੇ, ਮੈਸੇਜ ਆਏ ਪਏ ਨੇ, ਮੈਂ ਦੱਸ ਦੇਵਾਂ।
ਕਰ ਲੈ, ਕਰ ਲੈ, ਕਰ ਲੈ ਆਰਾਮ ਨਾਲ। ਨਾ, ਕਰ ਲੈ, ਕਰ ਲੈ ਆਰਾਮ।
ਸੌਂ ਜਾਓ ਤੁਸੀਂ, ਚੱਕਰ ਹੀ ਕੋਈ ਨਹੀਂ।
ਹੂੰ ਤਾਂ ਤਾਂ ਤੇਰੀ ਮਾਰਿਆ ਈ। ਚਲੋ ਮਿੱਤਰੋ, ਚੋਬਰੋ, ਆਪਾਂ ਪਹੁੰਚ ਗਏ ਸ਼੍ਰੀਲੰਕਾ। ਚਾਰ ਅਹ ਕਿੰਨੇ ਘੰਟੇ ਲੱਗੇ ਦੀ? ਤਿੰਨ ਪਤਾ ਨੀ ਚਾਰ ਘੰਟੇ ਲੱਗੇ ਦੀ ਹੈ।
මැලේසියන් ගුවන් සේවයේ MH එකයි හතයි නවය ගුවන් යානය කුවාලාලම්පූර් සිට පැමිණ ඇත.
ਉਹ ਕੀ ਕਹੀ ਜਾਂਦੀ ਆ ਭਰਜਾਈਏ, ਸਮਝ ਨਹੀਂ ਆਉਂਦੀ ਕੁਝ ਵੀ।
මැලේසියන් විමාන සේවයේ MH ஒன்று ஏழு ஒன்று இலக்க விமானம் கோலாலம்பூரிலிருந்து வந்துள்ளது.
ਤੂੰ ਬੋਲ ਲੈ ਪਹਿਲਾਂ, ਅਸੀਂ ਫੇਰ ਬੋਲਾਂਗੇ।
Malaysian Airlines flight M H one seven nine from Kuala Lumpur has arrived.
ਤੇ ਉਹ ਖੜ ਜਾ। airport ਇਹਨਾਂ ਦਾ ਐਡਾ ਹੈਗਾ ਜਿਵੇਂ ਆਪਣੇ ਪਿੰਡ 'ਚ ਟੋਬਾ ਟੋਬਾ ਹੁੰਦਾ ਨਾ ਛੋਟਾ ਜਿਹਾ, ਆਪਣੇ ਵਾਲੇ ਨਾਲ ਤਾਂ ਛੋਟਾ ਹੈ ਬਹੁਤ ਜ਼ਿਆਦਾ। ਚਾਰ ਪੰਜ ਬਣ ਜਾਣਾ ਆਪਣੇ ਵਾਲੇ ਦੇ ਤਾਂ। ਇਹ ਜਮਾ ਛੋਟਾ ਹੈ ਬਿਲਕੁਲ ਇਹਨਾਂ ਦਾ ਏਅਰਪੋਰਟ ਹੈ ਸ਼੍ਰੀਲੰਕਾ। ਲੋਕ ਵੀ ਹੋਰ ਹਿਸਾਬ ਦੇ ਨੇ, ਬੋਲੀ ਤਾਂ ਹੋਣਾ ਹੀ ਆ। ਇਹ ਬ੍ਰਾਂਡ ਇਹਨਾਂ ਦਾ ਕੋਈ ਇੱਥੇ ਹੋਰ ਹਿਸਾਬ ਦੇ ਕੱਪੜੇ ਨੇ। ਕਿਹੜਾ ਬ੍ਰਾਂਡ ਹੈ? ਓਡੀਐਲ ਵਗੈਰਾ ਸ਼ਾਇਦ। ਹੂੰ ਹੂੰ
එයා අරේබියා ගුවන් සේවයේ G නයින් හයයි එකයි එක ගුවන් යානයෙන් සාජා බලා නවත්ලාලා මගින් ආරක්ෂක කටයුතු නිමවා පෙරදු අංක දාහතර වෙත වාර්තා කරන්න.
ਤੇ ਮੁੱਕਦੀ ਗੱਲ ਹੈ ਵੀ ਸਾਡੇ ਕੋਲ ਕਰੰਸੀ ਨਹੀਂ ਹੈਗੀ ਇੱਥੋਂ ਦੀ, ਅਸੀਂ ਪਾਣੀ ਵੀ ਨਹੀਂ ਲੈ ਸਕਦੇ ਹੈਗੇ। ਦੇਖਦੇ ਹਾਂ ਕੀ ਬਣਦਾ ਕੀ ਨਾ। ਬਾਕੀ ਹੈਗੇ ਨੇ ਇੰਡੀਅਨ ਹੈਗੇ ਨੇ, ਬਾਕੀ ਅਕਾਊਂਟ 'ਚ ਹੈਗੇ ਨੇ, ਪਰ ਕਰੰਸੀ ਵੀ ਨਹੀਂ ਲੈ ਸਕਦੇ ਹੈਗੇ, ਨਾ ਪਾਣੀ ਲੈ ਸਕਦੇ, ਨਾ ਕੁਛ ਖਾਣ ਨੂੰ ਲੈ ਸਕਦੇ।
එයා අරේබියා විමාන සේවයේ G නයින් ආறு ஒன்று ஒன்று இலக்க විමානத்தில் சார்ஜாவுக்கு செல்லும்
ਦੇਖਦੇ ਹਾਂ ਕੀ ਬਣਦਾ। ਮਿੱਤਰੋ, ਵਾਈਫਾਈ ਇੱਥੇ ਹੈਗਾ ਤੇ ਅਨਮੋਲ ਨੇ ਜਿਵੇਂ ਕਿਹਾ ਸੀ, ਕਹਿੰਦਾ ਫਿਲਮ ਫਿਲਮ ਡਾਊਨਲੋਡ ਕਰ ਲਈ, ਮਤਲਬ ਕੋਈ ਵੀ ਇੱਥੇ ਟੈਲੀਗ੍ਰਾਮ ਐਕਸ ਚੱਲਦਾ। ਤਾਂ ਮੈਂ ਦੇਖਿਆ ਸਾਰੇ ਜਣੇ ਜਹਾਜ਼ 'ਚ ਫਿਲਮਾਂ ਫੁਲਮਾਂ ਦੇਖ ਰਹੇ ਸੀ, ਮੈਂ ਇਕੱਲਾ ਦੇਖੀ ਆ। ਮੈਂ ਉੱਥੇ ਜਿਹੜੀਆਂ ਹੈਗੀਆਂ ਸੀ ਸਕਰੀਨ 'ਤੇ ਨਾ ਤਾਂ ਉਹ ਪਸੰਦ ਆਉਣ ਹੋ ਰਹੀ ਸੀ। ਚੱਲ ਆਪਾਂ ਹੁਣ ਪੰਜਾਬੀ ਕਰ ਲਾਂਗੇ ਤੇ ਡਾਊਨਲੋਡ ਤੇ ਜਾਂਦੇ ਜਾਂਦੇ ਦੇਖ ਲਾਂਗੇ ਜਿਹੜਾ ਕੁਛ ਵੀ ਹੈਗਾ, ਟਾਈਮ ਪਾਸ ਹੋ ਜਾਊਗਾ ਆਪਣਾ। ਵਾਈਫਾਈ ਹੈਗਾ ਤੇ ਇਹੀ ਕਰਿਆ ਕਰੋ ਸਾਰੇ, ਫਿਲਮਾਂ ਫੁਲਮਾਂ ਡਾਊਨਲੋਡ ਕਰ ਲਿਆ ਕਰੋ ਦੂਜੇ ਫੋਨ 'ਚ ਤੇ ਟੈਲੀ ਟੈਲੀਗ੍ਰਾਮ ਤੋਂ, ਤੇ ਜਾਂਦੇ ਜਾਂਦੇ ਟਾਈਮ ਪਾਸ ਹੋ ਜਾਊਗਾ। ਉਹ ਕਰਦੇ ਆ। ਕਹਿੰਦੇ ਪਾਇਲਟ ਆ ਗਏ, ਕਾਲੇ ਪੀਲੇ ਨੇ ਬਹਿਣ ਦੇ ਯਾਰ, ਇੱਥੋਂ ਚੜਾਉਣਗੇ ਇਹ ਜਹਾਜ਼। ਹੋਰ ਹੀ ਹਿਸਾਬ ਦੇ ਬੰਦੇ ਨੇ ਯਾਰ ਸ਼੍ਰੀਲੰਕਾ 'ਚ। ਅਸੀਂ ਤਾਂ ਪਾਣੀ ਪੀਣ ਕੰਨੀ ਵੀ ਔਖੇ ਹੋ ਰਹੇ ਹਾਂ, ਪੈਸੇ ਐ ਨਹੀਂ ਗੇ, ਪੈਸੇ ਹੈਗੇ ਨੇ ਮਤਲਬ ਇੰਡੀਅਨ ਨੇ ਤੇ ਚੱਲਦੇ ਨਹੀਂ ਇੱਥੇ। ਆਪਾਂ ਪੁੱਛਦੇ ਹਾਂ ਕਿਸੇ ਸ਼੍ਰੀਲੰਕਾ ਵਾਲੇ ਤੋਂ ਵੀ ਕਿਵੇਂ ਕੀ ਕੀਤਾ ਜਾ ਸਕਦਾ ਤੇ ਕਿਹੜੇ ਲੋਟ ਆਪਾਂ ਕਰੰਸੀ ਚੇਂਜ ਕਰ ਸਕਦੇ ਹਾਂ। ਇੱਥੇ ਪੁੱਛਦੇ ਹਾਂ ਕਿਸੇ ਨਾ ਕਿਸੇ ਤੋਂ, ਕੋਈ ਬੰਦਾ ਲੱਭਦੇ ਹਾਂ। ਕੁਛ ਤਾਂ ਆਪਾਂ ਨੂੰ ਇਹਨਾਂ ਦਾ ਪਤਾ ਨਹੀਂ ਹੈਗਾ ਨਾ ਵੀ ਕੀ ਗੱਲਬਾਤ ਹੈ ਕੀ ਨਾ। ਬਾਕੀ ਲੱਭਦੇ ਹਾਂ, ਜੇ ਕੋਈ ਬੰਦਾ ਮਿਲਦਾ ਫਿਰ ਪੁੱਛਦੇ ਹਾਂ ਤੋਂ ਕਿੱਥੋਂ ਕੀ ਬਣੂਗਾ। ਹੂੰ ਪੁੱਛੀਏ ਕਿਸੇ ਤੋਂ ਪਾਣੀ ਪੂਣੀ। ਸਰ, ਕਿੱਥੇ? We are from, we can uh, change Indian Indian currency to Sri Lankan. You want to eat something? Okay, thank you. ਪੁੱਛ ਲਿਆ ਕੁਛ ਨਾ ਕੁਛ, ਦੇਖਦੇ ਹਾਂ, ਪਾਣੀ ਪੂਣੀ ਪੀਂਦੇ ਹਾਂ। ਹੂੰ ਹੂੰ ਬੱਲੇ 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 ਬੱਲੇ। ਹੂੰ ਕਤਾਰਾਂ ਲੱਗੀਆਂ ਪਈਆਂ ਨੇ। ਚੱਲਦੇ ਹਾਂ ਕਿਤੇ ਨਾ ਕਿਤੇ, ਕਿੱਥੇ ਲੰਘ ਗਿਆ ਉਹ ਦੇਖਦੇ ਹਾਂ। ਚੱਲ ਕਿੱਥੇ ਹੈ? ਚੱਲ ਫਿਰ ਨੀਚੇ ਪਾਣੀ ਪੂਣੀ ਪੀਂਦੇ ਹਾਂ, ਪਾਣੀ ਦੀ ਬਹੁਤ ਪਿਆਸ ਲੱਗ ਰਹੀ ਆ। ਦੇਖਦੇ ਹਾਂ ਫਿਰ ਸੌ ਜਾਂਗੇ ਯਾਰ, ਰਾਤ ਨੂੰ ਇੱਕ ਦੋ ਵਜੇ ਆ ਫਲਾਈਟ ਤਾਂ, ਦੋ ਕੁ ਵਜੇ ਤੇ ਸੌਂ ਜਾਂਗੇ ਇੰਨਾ ਕੁ ਟਾਈਮ ਪਾਣੀ ਪੂਣੀ ਪੀ ਕੇ। ਹਾਂ ਬਈ ਮਿੱਤਰੋ, ਇੱਥੇ ਖੜੇ ਸੀਗੇ ਅਸੀਂ, ਸੋਚ ਰਹੇ ਵੀ ਕਰੰਸੀ ਮਾੜੀ ਮੋਟੀ ਇੰਡੀਅਨ ਚੇਂਜ ਕਰਾਈਏ ਇੱਥੇ ਪਾਣੀ ਧਾਣੀ ਪੀਏ, ਕਿਉਂਕਿ ਸਾਡੇ ਕੋਲ ਕੁਝ ਨਹੀਂ ਹੈਗਾ ਇੱਥੋਂ ਦਾ ਸ਼੍ਰੀਲੰਕਨ। ਤੇ ਇੱਧਰ ਭਾਈ ਹੋਰੀ ਪੰਜਾਬੀ ਬੋਲ ਰਹੇ ਸੀ, ਆਪਾਂ ਨੂੰ ਥੋੜ੍ਹਾ ਪਤਾ ਲੱਗ ਗਿਆ ਪੰਜਾਬੀ ਇਹ ਆਪਣੇ ਵਾਲੀ ਨਹੀਂ ਹੈਗੀ ਤੇ ਬਾਹਰਲੀ ਪੰਜਾਬੀ ਹੈ। ਤੇ ਮੈਂ ਲਵੇ ਜਾ ਕੇ ਚੱਲ ਕੋਸ਼ਿਸ਼ ਕਰਕੇ ਪੁੱਛ ਲਿਆ ਮੈਂ ਵੀ ਕਿੱਥੋਂ, ਕਹਿੰਦੇ ਬਾਈ ਲਾਹੌਰ ਤੋਂ। ਤੇ ਬਾਈ ਹੋਰੀ ਆਏ ਨੇ ਆਸਟ੍ਰੇਲੀਆ ਤੋਂ, ਆਸਟ੍ਰੇਲੀਆ ਤੋਂ ਆਏ ਨਾ ਵੀਰੇ? ਆਸਟ੍ਰੇਲੀਆ ਤੋਂ ਆਏ ਨੇ ਤੇ ਲਾਹੌਰ ਜਾ ਰਹੇ ਨੇ। ਤੇ ਬਹੁਤ ਵਧੀਆ ਲੱਗਦਾ ਮਿਲ ਕੇ। ਪਹਿਲਾਂ ਆਪਾਂ ਕਰਤਾਰਪੁਰ ਵੀ ਗਏ ਸੀਗੇ, ਤੈਨੂੰ ਪਤਾ। ਤੇ ਵਧੀਆ ਲੱਗਦਾ ਯਾਰ ਮਤਲਬ ਮਿਲ ਕੇ, ਹੈ ਨਾ, ਜਿਹੜਾ ਬੰਦਾ ਪੰਜਾਬ ਹੀ ਆ ਚਾਹੇ ਉੱਧਰਲਾ ਚੜ੍ਹਦਾ ਲਹਿੰਦਾ ਇੱਕੇ ਚੀਜ਼ ਆ, ਤੇ ਵਧੀਆ ਲੱਗਦਾ ਮਿਲ ਕੇ, ਪੰਜਾਬੀ ਤੋਂ ਹੀ ਪਛਾਣ ਗਏ ਆਪਾਂ ਸਾਰਾ ਕੁਝ। ਹਾਂਜੀ ਹਾਂਜੀ ਹਾਂਜੀ, ਇਹੀ ਚੀਜ਼ ਆ, ਹੋਰ ਤਾਂ ਕੁਛ ਸਾਰਾ ਕੁਝ ਹੀ ਹੈ।
ਤਾਂ ਕਰਕੇ ਥੋੜ੍ਹਾ ਜਿਹਾ ਹੈਗਾ ਲਗਾਓ ਆ। ਬਾਕੀ ਉਹ ਬਾਬੇ ਪਾਣੀ ਦੇਖਦੇ ਆ ਜੀ ਦਿੰਦੇ ਨੇ ਇੰਡੀਅਨ ਰੁਪੀਸ ਦਾ, ਲੱਗਦਾ ਤਾਂ ਇੰਨੀ ਗਾ, ਬਾਕੀ ਦੇਖਦੇ ਆ ਜੇ ਪਾਣੀ ਮਿਲਦਾ। ਪਾਣੀ ਵੀ ਨਹੀਂ, ਉਹ ਤਸਿਆ ਹੀ ਮਰ ਗਏ, ਪੈਸੇ ਇੱਥੇ ਚੇਂਜ ਹੁੰਦੇ ਨਹੀਂ ਸਾਨੂੰ ਪਤਾ। ਦੇਖਦੇ ਹਾਂ ਕੀ ਬਣਦਾ, ਪੁੱਛ ਕੇ ਦੇਖ, ਪੁੱਛ ਕੇ ਦੇਖਦੇ ਕੀ ਬਣਦਾ ਕੀ ਨਾ। ਪਾਣੀ ਦੀਆਂ ਬੋਤਲਾਂ ਸਾਹਮਣੇ, ਬਟ ਅਸੀਂ ਪੀ ਨਹੀਂ ਸਕਦੇ, ਨਾ ਤਾਂ ਇੰਡੀਅਨ ਰੁਪੀਸ ਐਕਸੈਪਟ ਕਰਦੇ, ਨਾ ਸਾਡੇ ਕਾਰਡ 'ਚੋਂ, ਨਾ ਫੋਨ 'ਚੋਂ, ਕਿਤੋਂ ਵੀ ਐਕਸੈਪਟ ਨਹੀਂ ਕਰਦੇ। ਤੇ ਅਸੀਂ ਪੀਣਾ ਚਾਹੁੰਦੇ ਪਾਣੀ, ਮਿਲ ਨਹੀਂ ਸਕਦਾ ਹੈਗਾ ਸ਼ਾਇਦ। Indian currency
no, वो एक्सचेंज कराना पड़ेगा।
ਨਹੀਂ, ਉਹ ਕਰਦੇ ਨਹੀਂ। ਉਹ ਕਹਿੰਦੇ ਨੇ ਕਿ ਅਸੀਂ ਸ਼੍ਰੀਲੰਕਨ ਰੁਪੀਸ ਨੂੰ ਅਸੀਂ ਇੰਡੀਅਨ 'ਚ ਕਰ ਸਕਦੇ ਹਾਂ, ਪਾਉਂਡਸ 'ਚ ਕਰ ਸਕਦੇ ਹਾਂ, ਯੂ ਐਸ 'ਚ ਕਰ ਸਕਦੇ ਹਾਂ, ਤੁਹਾਡੇ ਪੈਸਿਆਂ ਨੂੰ ਅਸੀਂ ਉਹ ਨਹੀਂ ਕਰ ਸਕਦੇ ਸ਼੍ਰੀਲੰਕਨ 'ਚ, ਐਂ ਕਹਿੰਦੇ ਆ, ਲਿਖਿਆ ਹੋਇਆ ਇੱਥੇ।
इंडियन को श्रीलंका में नहीं कर सकते।
ਉਹ ਨਹੀਂ ਦਿੰਦੇ, ਲਿਖਿਆ ਹੋਇਆ ਇੱਥੇ ਸਟ੍ਰਿਕਟਲੀ। ਸੋ ਬਾਈ ਪਾਣੀ ਕਹਿੰਦੀ ਸਾਨੂੰ ਧਿਆਨ ਮਰਨਾ ਪਊਗਾ। ਕਿਹਨੂੰ ਪੁੱਛੀਏ, ਕੋਈ ਹੈਲਪ ਕਰ ਸਕਦੇ, ਪੁੱਛਦੇ ਆ ਕਿਸੇ ਨਾ ਕਿਸੇ ਨੂੰ।